ਪੰਜਾਬ ਵਾਸੀਆਂ ਲਈ ਆਈ ਵੱਡੀ ਖਬਰ, ਪੱਚੀ ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ ਸੰਬੰਧੀ ਵੱਡੀ ਅਪਡੇਟ। ਗੈਸ ਸਿਲੰਡਰ ਮਿਲੇਗਾ ਸਸਤਾ, ਆਈ ਵੱਡੀ ਖੁਸ਼ਖਬਰੀ। ਅੱਜ ਦੀਆਂ ਵੱਡੀਆਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪੈਨਸ਼ਨ ਨਾ ਮਿਲਣ ਤੇ ਬੀਬੀਆਂ ਪਰੇਸ਼ਾਨ, ਸਾਬਕਾ ਐਮਐਲਏ ਬੇਰੀ ਨੇ ਕਿਹਾ ਕਿ ਵਾਧਾ ਤਾਂ ਕੀ ਕਰਨਾ ਸੀ, ਸਰਕਾਰ ਨੇ ਪੰਦਰਾਂ ਸੌ ਰੁਪਇਆ ਵੀ ਦੇਣਾ ਹੋਇਆ ਔਖਾ। ਪੰਜਾਬ ਸਰਕਾਰ ਨੇ ਬਜ਼ੁਰਗਾਂ, ਵਿਧਵਾ ਔਰਤਾਂ, ਅੰਗਹੀਣ ਵਿਅਕਤੀਆਂ ਨੂੰ ਮਿਲਣ ਵਾਲੀ ਪੰਦਰਾਂ ਸੌ ਰੁਪਈਆ ਇਸ ਵਾਰ ਲੋਕਾਂ ਨੂੰ ਨਹੀਂ ਦਿੱਤੀ। ਪੈਨਸ਼ਨ ਨਾ ਮਿਲਣ ਕਾਰਨ ਬੇਸਹਾਰਾ ਲੋਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ। ਬਜ਼ੁਰਗ ਅਤੇ ਅੰਗਹੀਣ ਵਿਅਕਤੀ ਪੈਨਸ਼ਨ ਬਾਰੇ ਜਾਣਨ ਲਈ ਵਾਰ-ਵਾਰ ਬੈਂਕਾਂ ਦੇ ਚੱਕਰ ਲਗਾ ਰਹੇ ਹਨ। ਜੀ ਹਾਂ, ਵੱਡੀ ਅਪਡੇਟ ਹੈ ਵਿਅਕਤੀਆਂ ਨੂੰ। ਇਹ ਪ੍ਰਗਟਾਵਾ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਅਤੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਬੇਰੀ ਨੇ ਜਾਰੀ ਬਿਆਨ ਰਾਹੀਂ ਕੀਤਾ। ਉਹਨਾਂ ਨੇ ਕਿਹਾ ਕਿ ਲੋਕਾਂ ਦਾ ਪੈਸਾ ਆਮ ਆਦਮੀ ਪਾਰਟੀ ਆਪਣੀ ਮਸ਼ਹੂਰੀ ਕਰਨ ਤੇ ਬੋਰਡ ਲਗਵਾਉਣ ਦੇ ਖਰਚ ਕਰ ਰਹੀ ਹੈ। ਇਹ ਸਰਕਾਰ ਪਿਛਲੀਆਂ ਸਰਕਾਰਾਂ ਦੇ ਸਮੇਂ ਲੱਗੀਆਂ ਸਾ ਲੱਗੀਆਂ ਪੈਨਸ਼ਨਾਂ ਲੋਕਾਂ ਨੂੰ ਨਹੀਂ ਦੇ ਪਾ ਰਹੀ, ਇਹਨਾਂ ਨੇ ਹਜ਼ਾਰ ਰੁਪਏ ਮਹੀਨਾ ਕਿੱਥੋਂ ਦੇਣਾ? ਤੇ ਬੇਰੀ ਨੇ ਕਿਹਾ ਕਿ ਆਪ ਸਰਕਾਰ, ਉਹਨਾਂ ਨੇ ਕਿਹਾ ਜੀ ਹਾਂ, ਉਹਨਾਂ ਨੇ ਤਾਂ ਦੇਖ ਸਕਦੇ ਵੱਡੀ ਅਪਡੇਟ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਬਣਨ 'ਤੇ ਇਹ ਪੈਨਸ਼ਨ ਪੱਚੀ ਸੌ ਕਰ ਦਿੱਤੀ ਜਾਵੇਗੀ, ਪਰ ਪੈਨਸ਼ਨ ਦੀ ਰਕਮ 'ਚ ਵਾਧਾ ਤਾਂ ਕੀ ਕਰਨਾ ਸੀ, ਉਲਟਾ ਇਹਨਾਂ ਕੋਲੋਂ ਪੰਦਰਾਂ ਸੌ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਵੀ ਨਹੀਂ ਦਿੱਤੀ ਜਾ ਰਹੀ। ਤਾਂ ਕਾਂਗਰਸੀ ਆਗੂ ਜੀ ਨੇ ਵੱਡਾ ਦਾਅਵਾ ਕੀਤਾ। ਜੀ ਹਾਂ, ਉਹਨਾਂ ਨੇ ਕਿਹਾ ਕਿ ਆਪ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੀ ਜਾਣ ਵਾਲੀਆਂ ਸਰਕਾਰੀ ਸਹੂਲਤਾਂ ਤੋਂ ਵਾਂਝੇ ਰੱਖਿਆ ਜਾ ਰਿਹਾ। ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਦੇਖ ਸਕਦੇ ਹੋ ਪੰਜਾਬ ਦੇ ਅੱਠ ਜ਼ਿਲ੍ਹਿਆਂ 'ਚ ਸੀਤ ਲਹਿਰ ਦਾ ਅਲਰਟ, ਟੁਰ ਕਰ ਰਹੇ ਨੇ ਪੰਜਾਬੀ। ਫਿਰੋਦ ਫਰੀਦਕੋਟ ਸਭ ਤੋਂ ਠੰਡਾ, ਆਉਣ ਵਾਲੇ ਦਿਨਾਂ 'ਚ ਹੋਰ ਡਿੱਗੇਗਾ ਪਾਰਾ। ਤਾਂ breaking news ਸਾਹਮਣੇ ਆ ਰਹੀ ਹੈ। ਜੀ ਹਾਂ, ਵੱਡੀ ਅਪਡੇਟ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ ਜੀ। ਪੰਜਾਬ ਦੇ ਅੱਠ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਹੋ ਚੁੱਕਿਆ ਜੀ, ਜਿਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਤਾਂ ਦੇਖ ਸਕਦੇ ਹੋ, ਪੰਜਾਬੀਓ ਹੋ ਜਾਓ ਤਿਆਰ, ਠੰਡ ਛੇੜੇਗੀ ਕਾਂਬਾ, ਵਧੇਗੀ ਠਾਰੀ। ਪੰਜਾਬ 'ਚ ਸਰਦੀ ਦੀ ਲਹਿਰ ਚੱਲ ਰਹੀ ਹੈ। ਪਿਛਲੇ ਚੌਵੀ ਘੰਟਿਆਂ ਵਿੱਚ ਰਾਜ ਦੇ ਘੱਟੋ ਘੱਟ ਤਾਪਮਾਨ, ਜੀ ਹਾਂ, ਦੇਖ ਸਕਦੇ ਵੱਡੀ ਅਪਡੇਟ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਜੀ।
ਅੱਠ ਜ਼ਿਲ੍ਹਿਆਂ ਵਿੱਚ ਸਰਦੀ ਦੀ ਲਹਿਰ ਦਾ ਅਲਰਟ ਹੈ। ਮੌਸਮ ਵਿਭਾਗ ਦੇ ਅਨੁਸਾਰ ਇਸ ਵੇਲੇ ਵੈਸਟਰਨ ਡਿਸਟਰਬੈਂਸ ਉੱਤਰ ਪਾਕਿਸਤਾਨ ਦੇ ਉੱਪਰ ਬਣਿਆ ਹੋਇਆ, ਜਿਸ ਕਾਰਨ ਮੌਸਮ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਇਸ ਕਾਰਨ ਹਰਿਆਣਾ ਦੇ ਨੇੜੇ ਹਵਾ ਦਾ ਘੁਮਾਣ ਹੁਣ ਦੱਖਣੀ, ਜੀ ਹਾਂ, ਰਾਜਸਥਾਨ ਨਾਲ ਸੁਨੇਹੇ ਜ਼ਿਲ੍ਹਿਆਂ ਵਿੱਚ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਮੋਗਾ, ਜਲੰਧਰ ਅਤੇ ਮਾਨਸਾ ਵਿੱਚ ਕੁਝ ਥਾਵਾਂ 'ਤੇ ਕੋਲਡ ਵੇਵ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਵੱਡੀ ਇੱਕ ਖਬਰ ਹੋਰ ਸਾਹਮਣੇ ਆ ਰਹੀ ਹੈ ਜੀ, ਅਕਤੂਬਰ ਮਹੀਨੇ ਦੀ ਪੈਨਸ਼ਨ ਉਡੀਕਦੇ ਬਜ਼ੁਰਗਾਂ ਦੀਆਂ ਅੱਖਾਂ ਥੱਕੀਆਂ। ਜੀ ਹਾਂ, ਪੈਨਸ਼ਨ ਸਕੀਮ ਸੰਬੰਧੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ, ਜਿਸ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪੰਜਾਬ ਵਾਸੀਆਂ ਲਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ। ਜੀ ਹਾਂ, ਅਕਤੂਬਰ ਮਹੀਨੇ ਦੀ ਪੈਨਸ਼ਨ ਪੰਜਾਬ ਦੇ ਬਜ਼ੁਰਗਾਂ ਸਮੇਤ ਅੰਗਹੀਣਾਂ ਨੂੰ ਅਕਤੂਬਰ ਮਹੀਨੇ ਦੀ ਪੈਨਸ਼ਨ ਹੀ ਨਸੀਬ ਨਹੀਂ ਹੋਈ, ਜਦਕਿ ਦਸੰਬਰ ਮਹੀਨਾ ਵੀ ਦਸਤਕ ਦੇ ਗਿਆ। ਤਾਂ ਦੇਖ ਸਕਦੇ ਹੋ ਜੀ, breaking news ਸਾਹਮਣੇ ਆ ਰਹੀ ਹੈ ਜੀ। ਜੀ ਹਾਂ, ਪੰਜਾਬ ਦੇ ਬਜ਼ੁਰਗਾਂ ਸਮੇਤ ਅੰਗਹੀਣਾਂ ਨੂੰ ਅਕਤੂਬਰ ਮਹੀਨੇ ਦੀ ਪੈਨਸ਼ਨ ਵੀ ਨਹੀਂ ਮਿਲੀ, ਜਦਕਿ ਜੀ ਹਾਂ, ਪੈਨਸ਼ਨ ਨਾ ਮਿਲਣ ਕਾਰਨ ਬਜ਼ੁਰਗ ਇਸ ਗੱਲ ਦਾ ਧੁੜਕ ਪੈਦਾ ਹੋ ਗਿਆ ਕਿ ਸਰਕਾਰ ਕਿਤੇ ਇਸ ਮਹੀਨੇ ਦੀ ਪੈਨਸ਼ਨ ਵੀ ਰਫਾ ਦਫਾ ਨਾ ਕਰ ਦੇਵੇ। ਬਜ਼ੁਰਗ ਪੈਨਸ਼ਨਰਾਂ ਵਿੱਚ ਇਸ ਗੱਲ ਦਾ ਰੋਸ ਹੈ ਕਿ ਉਹਨਾਂ ਨੂੰ ਮਿਲਣ ਵਾਲੀ ਨਿਗੂਣੀ ਪੈਨਸ਼ਨ ਵੀ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ। ਤਾਂ ਦੇਖ ਸਕਦੇ ਹੋ ਜੀ, ਜਾਣਕਾਰੀ ਮੁਤਾਬਿਕ ਵੱਡੀ ਗਿਣਤੀ ਬਜ਼ੁਰਗਾਂ ਸਮੇਤ ਅੰਗਹੀਣਾਂ ਇਸ ਇਸੇ ਪੈਨਸ਼ਨ 'ਤੇ ਨਿਰਭਰ ਹਨ ਅਤੇ ਉਹਨਾਂ ਦਾ ਖਰਚਾ ਪਾਣੀ ਵੀ ਇਸੇ 'ਤੇ ਚੱਲਦਾ ਹੈ। ਤਾਂ ਦੇਖ ਸਕਦੇ ਹੋ ਜੀ, ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇੱਦਾਂ ਦੇਖ ਸਕਦੇ ਵੱਡੀ ਅਪਡੇਟ, ਉਹਨਾਂ ਨੂੰ ਉਮੀਦ ਸੀ ਕਿ ਅਕਤੂਬਰ ਵਾਲੀ ਪੈਨਸ਼ਨ ਨਵੰਬਰ ਮਹੀਨੇ ਦੇ ਅੰਤ ਵਿੱਚ ਆ ਜਾਵੇਗੀ, ਪਰ ਅਜਿਹਾ ਨਹੀਂ ਹੋਇਆ। ਹੁਣ ਦਸੰਬਰ ਮਹੀਨੇ ਦੀ ਪੈਨਸ਼ਨ ਵੀ ਦਸੰਬਰ ਮਹੀਨਾ ਵੀ ਚੜ੍ਹ ਗਿਆ ਅਤੇ ਸਰਕਾਰ ਵੱਲੋਂ ਬਜ਼ੁਰਗਾਂ ਸਮੇਤ ਅੰਗਹੀਣਾਂ ਦੀ ਪੈਨਸ਼ਨ ਦੋ ਮਹੀਨਿਆਂ ਤੱਕ ਨਹੀਂ ਹਜੇ ਤੱਕ ਨਹੀਂ ਆਈ। ਹੁਣ ਜ਼ਿਆਦਾਤਰ ਬਜ਼ੁਰਗਾਂ ਇਸ ਵਿੱਚ ਇਸ ਗੱਲ ਦਾ ਤੁਲਕ ਪੈਦਾ ਹੋ ਗਿਆ ਕਿ ਕਿਤੇ ਸਰਕਾਰ ਉਹਨਾਂ ਦੀ, ਜੀ ਹਾਂ, ਦੇਖ ਸਕਦੇ ਹੋ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ। ਤਾਂ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਆ ਹਜੇ ਤੱਕ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਆਈ, ਦੋ ਮਹੀਨਿਆਂ ਦੀ ਪੈਨਸ਼ਨ ਜਿਹੜੀ ਆ ਰੁਕ ਚੁੱਕੀ ਆ। ਤਾਂ breaking news ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ, ਵੱਡੀ ਅਪਡੇਟ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਜੀ। ਇੱਕ ਹੋਰ ਅੰਗਹੀਣ ਦੱਸਿਆ ਕਿ ਬੱਸ ਅੱਡੇ 'ਤੇ ਮੂੰਗਫਲੀ ਦੇ ਅਮਰੂਦ ਟੋਕਰੀਆਂ ਰੱਖ ਕੇ ਵੇਚਦਾ, ਪਰ ਪੈਨਸ਼ਨ ਦੀ ਉਡੀਕ ਕਰ ਰਿਹਾ ਕਿ ਜਦੋਂ ਤੱਕ ਨਹੀਂ ਆਈ। ਇਸ ਤੋਂ ਇਲਾਵਾ ਪਿੰਡ ਦਾ ਦੇਖ ਸਕਦੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ। ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਪੈਨਸ਼ਨ ਸਕੀਮ ਸੰਬੰਧੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ। ਦੋ ਮਹੀਨਿਆਂ ਦੀ ਅਕਤੂਬਰ ਅਤੇ ਨਵੰਬਰ ਦੀ ਪੈਨਸ਼ਨ ਜਿਹੜੀ ਹੈ ਨਹੀਂ ਆਈ ਬਜ਼ੁਰਗਾਂ ਦੇ ਖਾਤਿਆਂ ਦੇ ਵਿੱਚ। ਨਵੰਬਰ ਮਹੀਨਾ ਵੀ ਜਿਹੜਾ ਲੰਘ ਚੁੱਕਿਆ ਤੇ ਦਸੰਬਰ ਮਹੀਨਾ ਜਿਹੜਾ ਆ ਚੁੱਕਿਆ ਜੀ। ਜੀ ਹਾਂ, ਜਿਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਤਾਂ ਦੇਖ ਸਕਦੇ ਵੱਡੀ ਅਪਡੇਟ ਹੈ, ਸਰਕਾਰ ਇੱਕ ਮਹੀਨੇ ਦੀ ਪੈਨਸ਼ਨ ਹੀ ਨਾ ਮਾਰ ਦੇਵੇ ਇੱਕ ਮਹੀਨੇ ਦੀ। ਜਾਂ ਦੇਖ ਸਕਦੇ ਵੱਡੀ ਅਪਡੇਟ ਹੈ। ਵੱਡੀ ਖਬਰ ਕੋਲ ਸਾਹਮਣੇ ਆ ਰਹੀ ਹੈ, ਹੜ੍ਹਾਂ ਤੋਂ ਬਾਅਦ ਪਸ਼ੂ ਪਾਲਕਾਂ ਲਈ ਰਾਹਤ ਯੋਜਨਾ, ਸਰਕਾਰ ਨੇ ਡਾਇਰੀ ਕਿਸਾਨਾਂ ਦੀ ਉਨਾਹਠ ਲੱਖ ਰੁਪਏ ਦੀ ਕੀਤੀ ਸਹਾਇਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬਾ ਸਰਕਾਰ ਨੇ ਡੇਅਰੀ ਸੈਕਟਰ ਨੂੰ ਮਜ਼ਬੂਤ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ। ਹਾਲ ਹੀ ਵਿੱਚ ਐਲਾਨੀ ਗਈ ਇਸ ਯੋਜਨਾ ਤਹਿਤ ਹੁਸ਼ਿਆਰਪੁਰ ਦੇ ਤਾਰਾਗੜ੍ਹ ਪਿੰਡ ਦੇ ਪਸ਼ੂ ਪਾਲਕਾਂ ਅਤੇ ਡੇਅਰੀ ਕਿਸਾਨਾਂ ਨੂੰ ਕੁੱਲ ਪੰਜ ਪੁਆਇੰਟ ਨੌ ਮਿਲੀਅਨ ਰੁਪਏ ਦੀ ਵੱਡੀ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਤਾਂ ਵੱਡੀ ਅਪਡੇਟ ਹੋਰ ਸਾਹਮਣੇ ਆ ਰਹੀ ਹੈ, ਤਿੰਨ ਸੌ ਰੁਪਏ 'ਚ ਮਿਲੇਗਾ ਸਿਲੰਡਰ, ਕਿ ਰਾਜ ਨੇ ਕਿਸ ਰਾਜ ਨੇ ਕੀਤਾ ਵੱਡਾ ਐਲਾਨ? ਤਾਂ ਗੈਸ ਸਿਲੰਡਰ ਸੰਬੰਧੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਸਤਾ ਮਿਲੇਗਾ ਗੈਸ ਸਿਲੰਡਰ। ਜੀ ਹਾਂ, ਤਾਂ ਦੇਖ ਸਕਦੇ ਹੋ ਮਹਿੰਗਾਈ ਦੇ ਮੌਕੇ ਚੱਲਦੇ ਸੂਬੇ ਨੇ ਆਪਣੇ ਰਾਜ ਵਿੱਚ ਦੇ ਲੋਕਾਂ ਲਈ ਵੀ ਖੁਸ਼ਖਬਰੀ ਦਿੱਤੀ ਹੈ। ਲੋਕਾਂ ਦੇ ਚਿਹਰੇ ਖਿੜੇ ਹਨ। ਜੀ ਹਾਂ, ਅਸਾਮ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਦੋ ਦਸੰਬਰ ਤੋਂ ਪਰਿਵਾਰਾਂ ਲਈ ਇੱਕ ਵੱਡੀ ਰਾਹਤ ਦੀ ਘੋਸ਼ਣਾ ਕੀਤੀ। ਉਹਨਾਂ ਦੱਸਿਆ ਕਿ ਰਾਜ ਦੇ ਲੱਖ ਲੱਖਾਂ ਪਰਿਵਾਰਾਂ ਲਈ ਤਿੰਨ ਸੌ ਰੁਪਏ ਪ੍ਰਤੀ ਸਿਲੰਡਰ ਦਾ ਜਿਹੜਾ ਐਲਾਨ ਕਰ ਦਿੱਤਾ। ਘੱਟ ਆਮਦਨੀ ਵਾਲੇ ਪਰਿਵਾਰਾਂ ਉੱਤੇ ਪੈਸੇ ਦਾ ਬੋਝ ਘਟਾਉਣ ਲਈ ਸ਼ੁਰੂ ਕੀਤੀ ਇਸ ਪਹਿਲ ਵਿੱਚ ਨੂਰ ਦੀ ਸਕੀਮ ਦੀ ਪ੍ਰ ਜੀ ਹਾਂ, ਦੇਖ ਸਕਦੇ ਹੋ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਜੀ ਹਾਂ, ਅਸਾਮ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਤਾਂ ਇਸ ਸੰਬੰਧੀ ਹੋਰ ਜਾਣਕਾਰੀਆਂ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਵੱਡੀ ਅਪਡੇਟ ਤਾਜ਼ਾ ਜਾਣਕਾਰੀ ਵਿੱਚ, ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।